ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋ ਸਭ? ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ ਨਵਾਂ ਇੱਕ ਜ਼ਮੀਨ ਆਈ ਆਪਣੇ ਕੋਲ, ਬਹੁਤ ਹੀ ਸੋਹਣੀ Location ਤੇ ਆ। ਦਿਖਾਉਂਦੇ ਆ ਤੁਹਾਨੂੰ ਅੱਗੇ ਸਾਰਾ। ਇਹ ਰੋਡ ਆ ਰਿਹਾ ਲੁਧਿਆਣੇ ਤੋਂ ਆਪਣਾ, ਲੁਧਿਆਣੇ ਤੋਂ ਚੰਡੀਗੜ੍ਹ ਜਾ ਰਿਹਾ। ਇਸ ਟਾਈਮ ਹੈਗੇ ਆਪਾਂ ਮੋਰਿੰਡੇ, ਮੋਰਿੰਡੇ ਹੀ ਇਹ ਜ਼ਮੀਨ ਪਈ ਹੈ। ਬਾਕੀ ਅੱਗੇ ਤੁਹਾਨੂੰ ਦੱਸਦੇ ਦਿਖਾਉਂਦੇ ਆ। ਇਹ ਰੋਡ ਮੋਰਿੰਡੇ ਜਾ ਰਹੀ ਆ। ਖੱਬੇ ਤੋਂ ਆਪਣੇ ਮੋਰਿੰਡਾ ਸ਼ਹਿਰ ਆ, ਸੱਜੇ ਹੱਥ ਆਪਣੇ ਜਾਉਂਗੇ ਤਾਂ ਖਰੜ ਸਿੱਧਾ, ਖਰੜ ਮੋਹਾਲੀ। ਇਹ ਜ਼ਮੀਨ ਆ ਸਾਰੀ, ਕਰੋ ਚੈੱਕ। ਮੋਟਰ ਲੱਗੀ ਹੋਈ ਆ। ਵੈਸੇ ਜਿਹਨੇ ਖੇਤੀ ਕਰਨੀ ਹੈ ਤੇ ਖੇਤੀ ਵਾਲੀ ਵੀ ਪੂਰੀ ਵਾਹੀਯੋਗ ਜ਼ਮੀਨ ਆ, ਵਧੀਆ ਜ਼ਮੀਨ ਆ। ਆਹ ਕਣਕ ਬੀਜੀ ਹੋਈ ਆ ਤੁਹਾਡੇ ਸਾਹਮਣੇ ਆ, ਸਬਜ਼ੀਆਂ ਲੱਗੀਆਂ ਹੋਈਆਂ, ਮੂਲੀਆਂ ਲੱਗੀਆਂ ਹੋਈਆਂ ਨੇ ਇੱਥੇ। ਮੋਟਰ ਕਨੈਕਸ਼ਨ ਸਾਰਾ ਲੱਗਿਆ ਹੋਇਆ। ਆਹ ਮੋਟਰ ਆ ਵਿੱਚ ਇੱਕ। ਆ ਸਾਰਾ ਜਿੱਥੇ ਤੱਕ ਤੁਹਾਨੂੰ ਦਿਖਦਾ ਉਹ ਤਾਰ ਲੱਗੀ ਹੋਈ ਹੈ ਸਾਰੀ। ਸਾਰੀ ਜ਼ਮੀਨ ਦੇ ਆਲੇ ਦੁਆਲੇ ਕੰਡਾ ਤਾਰ ਲਾ ਕੇ ਸਾਰੀ ਐਨ ਕਰੀ ਹੋਈ ਆਪਣੀ ਬੰਦ। ਇਹ ਐਨ ਪੂਰਾ ਓਕੇ ਆ, ਉਹ ਸਿਰੇ ਤੱਕ ਪਈ ਆ ਇਹ। ਇਹ ਹੈਗੇ ਨੇ 4-5 ਕਿੱਲਿਆਂ ਦਾ ਕਰੀਬ ਜ਼ਮੀਨ ਆ ਸਾਰੀ। ਆ ਸਾਹਮਣੇ ਰੋਡ ਆ, ਤੁਹਾਨੂੰ ਦਿਖ ਰਿਹਾ, ਪੁਲ ਚੜ੍ਹ ਰਿਹਾ ਜਿਹੜਾ ਸਿੱਧਾ ਖਰੜ ਜਾ ਰਿਹਾ। ਵਧੀਆ ਟਾਕਾ ਐਨ ਪੂਰਾ।
ਬਾਕੀ ਹੋਰ ਜਾਣਕਾਰੀ ਲਈ ਤੁਸੀਂ ਫਿਰ ਕਰਿਓ ਸਾਨੂੰ ਫੋਨ, ਬਾਕੀ ਤੁਹਾਨੂੰ ਦੱਸਦੇ ਆ ਅੱਗੇ। ਬਾਕੀ ਇੱਧਰਲੀ ਸਾਈਡ ਸਾਰਾ ਮੋਰਿੰਡਾ ਸ਼ਹਿਰ ਆ। ਪੂਰੀ ਵਧੀਆ ਜ਼ਮੀਨ ਆ, ਵਾਹੀਯੋਗ ਜ਼ਮੀਨ ਆ, ਖੇਤੀਬਾੜੀ। ਬਾਕੀ ਹੋਰ ਅਗਲੇ ਨੇ ਕੁਛ ਵੀ ਕਰਨਾ ਹੋਵੇ, ਕੁਛ ਵੀ ਬਣ ਕਰ ਸਕਦਾ। ਬਾਕੀ ਖੇਤੀਬਾੜੀ ਲਈ ਤਾਂ ਜ਼ਮੀਨ ਹੈਗੀ ਉਹ ਇੱਕ ਨੰਬਰ। ਤੇ ਬਾਈਆਂ ਦੀ ਰੇਟ ਦੀ ਡਿਮਾਂਡ ਆਪਾਂ ਤੁਹਾਨੂੰ ਦੱਸ ਦਿੰਦੇ ਆ। ਰੇਟ ਦੀ ਡਿਮਾਂਡ ਹੈਗੀ ਆ 4.5 ਕਰੋੜ ਇੱਕ ਏਕੜ ਦਾ। 1 ਏਕੜ ਜਿਵੇਂ 1 ਕਿੱਲੇ ਦਾ 4.5 ਕਰੋੜ ਰੁਪਈਆ। ਬਾਕੀ ਹੋਰ ਮੌਕੇ ਤੇ ਹੋ ਜਾਊਗਾ ਡਿਸਕਾਊਂਟ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ 'ਚ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।